ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ ਆਪਣੇ YouTube channel ਤੇ Facebook page Brar Dairy farm Moga ਤੇ ਜੀ। ਜੇ ਕਿਸੇ ਵੀਰ ਨੇ ਵੀਡੀਓ ਬਣਵਾਉਣੀ ਹੋਵੇ ਤਾਂ ਮੇਰੇ ਨਾਲ ਸੰਪਰਕ ਕਰ ਸਕਦਾ। ਮੇਰਾ ਮੋਬਾਈਲ ਨੰਬਰ ਅਠਾਸੀ ਸੱਤ ਛੱਬੀ ਦਸ ਸੱਤ ਸੌ ਅਠੱਤਰ। ਜਿੰਨਾ ਵੀਰਾਂ ਨੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਸਬਸਕ੍ਰਾਈਬ ਕਰ ਲਓ ਤੇ ਨਾਲ ਘੰਟੀ ਦਾ ਬਟਨ ਆਲ ਤੇ ਸੈੱਟ ਕਰ ਲਓ ਜੀ। ਅੱਜ ਦੀ ਵੀਡੀਓ ਪਿੰਡ ਚੜੈਕ ਜੀ, ਤਹਿਸੀਲ ਤੇ ਜ਼ਿਲ੍ਹਾ ਬਾਈ ਨੂੰ ਪੈਂਦਾ ਜੀ ਮੋਗਾ। ਅੱਜ ਤੁਹਾਡੇ ਲਈ ਛੇ ਐਨੀਮਲ ਦੀ ਵੀਡੀਓ ਲੈ ਕੇ ਆਏ ਆ ਜੀ।
ਦੋ ਦੋ ਸੂਏ।
ਦੋ ਸੂਏ ਸਵਾਏ ਆ ਜੀ, ਦੋ ਸੂਏ ਸਵਾਏ ਆ ਤੇ ਚਾਰ ਗੱਬਣ ਆ। ਡਿਮਾਂਡ ਜਮਾ ਜਾਇਜ਼ ਤੋਂ ਛੋਟੇ ਮੁੱਲ ਤੋਂ ਸਟਾਰਟ ਕਰਾਂਗੇ ਜੀ। ਜਾਣਕਾਰੀ ਪ੍ਰੋਪਰ ਤੁਹਾਨੂੰ ਬਾਈ ਤੋਂ ਲੈ ਕੇ ਦਿੰਨੇ ਆ, ਤਸੱਲੀ ਪਰਖ ਤੁਸੀਂ ਕਰਨੀ ਹੈ। ਨੰਬਰ ਸਕਰੀਨ ਦੇ ਥੱਲੇ ਵਾਲੇ ਪਾਸੇ ਚੱਲਦਾ ਰਹਿਣਾ। ਸਤਿ ਸ਼੍ਰੀ ਅਕਾਲ ਜੀ, ਨਾਮ ਤੇ ਐਡਰੈਸ ਦੱਸ ਦਿਓ ਜੀ।
ਸਤਿ ਸ੍ਰੀ ਅਕਾਲ ਜੀ। ਨਾਮ ਬਈ ਗੁਰਦਿੱਤ ਸਿੰਘ ਆ, ਪਿੰਡ ਚੜਿੱਕ, ਜ਼ਿਲ੍ਹਾ ਮੋਗਾ, ਤਹਿਸੀਲ ਮੋਗਾ।
ਮੋਬਾਈਲ ਨੰਬਰ ਜੀ?
ਉਨਾਸੀ ਜ਼ੀਰੋ ਸਤਾਰਾਂ ਪਚਵੰਜਾ ਛੇ ਤਰੇਹਠ।
ਠੀਕ ਹੈ ਜੀ। ਅੱਜ ਫਿਰ ਛੇ ਨਾਗ ਆ ਜੀ।
ਹਾਂ, ਨਗ ਤਾਂ ਬਈ ਦਸ ਗਿਆਰਾਂ ਸੀ, ਕੱਲ ਵੇਚ ਗਿਆ ਮਾਲ ਯਾਰ।
ਠੀਕ ਹੈ ਜੀ। ਫਿਰ ਇੱਕ ਨੰਬਰ ਵੀਰੇ ਜਰਸੀ ਤੋਂ ਸ਼ੁਰੂ ਕਰਦੇ ਹਾਂ ਆਪਾਂ।
ਇਹ ਜਰਸੀ ਵੀਰੇ ਘੋਲਗੇ ਪਿੰਡ ਤੋਂ ਲਈ ਵੀ ਆ ਆਪਣੀ, ਸੋਲਾਂ ਸਤਾਰਾਂ ਕਿਲੋ ਦੁੱਧ ਦੀ ਗਾਰੰਟੀ ਤੇ ਆਈ ਆ।
ਠੀਕ ਹੈ ਜੀ,
ਜੇ ਕੋਈ ਭੈਣ ਭਰਾ ਤਸੱਲੀ ਕਰਨਾ ਚਾਹੁੰਦਾ ਤਾਂ ਘੋਲ ਕੇ ਆਪਾਂ ਐਡਰੈਸ ਦੇ ਦਾਂਗੇ ਸਾਰਾ, ਤਸੱਲੀ ਕਰ।
ਠੀਕ ਹੈ ਜੀ,
ਰੀਜਨਲ ਪੰਜਾਬ ਵਾਲੀ ਜਰਸੀ ਆ ਬੰਦੇ।
ਠੀਕ ਹੈ। ਸੂਆ ਵੀਰੇ ਕਿੰਨਵਾਂ ਜੀ?
ਸੂਆ ਬਈ ਤੀਜੇ ਸੂੰਦੀ ਆ, ਕਹਿਣ ਨੂੰ ਦੂਜੇ ਘਵਾਲਾ, ਪਲੀ ਫੁੱਲ ਆ, ਚਾਰ ਖੰਡ ਦੀ ਆਈ ਹੈਗਾ।
ਠੀਕ ਹੈ ਜੀ। ਦਿਨ ਕਿੰਨੇ ਲੈ ਜੂ ਜੀ?
ਦਿਨ ਹਜੇ ਸੱਤ ਅੱਠ ਪਏ ਬੰਦੇ, ਬਣਦੀ ਬਹੁਤ ਹੈਗਾ।
ਖੁੱਲੇ ਪਏ ਆ ਜੀ।
ਹਾਂ, ਲਿਆ ਗਾਂ ਲੈ ਕੇ ਖੋਲ ਕੇ ਮੂੰਹ।
ਠੀਕ ਆ, ਤੋੜ ਕੇ ਦਿਖਾ ਦੇ ਵੀਰੇ। ਸੂਆ ਬਾਈ ਦਸ ਦਾ ਓਰੀਜਨਲ ਤੀਜਾ ਸੂੰਦੀ ਆ ਜੀ।
ਝੂਠ ਮਰਾਉਣ ਨੂੰ ਦੂਜੇ ਮਰਾਲਾ ਬਈ, ਗਾਂ ਦੀ ਬੋਡੀ weight ਪੂਰਾ ਏ, ਕਿਸੇ ਨੇ ਸ਼ੱਕ ਨਹੀਂ ਕਰਨੀ, ਠੀਕ ਆ।
ਸਹੀ ਗੱਲ
ਪਰ ਜਿਹੜੀ ਚੀਜ਼ ਦੱਸੀ ਉਹੀ ਦੱਸਾਂਗੇ ਆਪਾਂ ਨੂੰ, ਐਵੇਂ ਝੂਠ ਮਾਰਨ ਦਾ ਕੀ ਫਾਇਦਾ, ਨਫਾ ਕੋਈ ਦੋ ਤਿੰਨ ਹਜ਼ਾਰ ਬਚਣਾ ਪਊ ਚੋਂ।
ਠੀਕ ਹੈ ਜੀ, ਠੀਕ ਆ ਬਾਈ,
ਜਿਹੜੀ ਚੀਜ਼ ਦੱਸੀ ਉਹ ਦੱਸਾਂਗੇ, ਵੇਚਣੀ ਆ।
ਸਹੀ ਗੱਲ ਹੈ ਜੀ। ਸੂਆ ਤੀਜਾ ਜੀ, ਦਿਨ ਬਾਈ ਦਸ ਦਾ ਹਜੇ ਲੈ ਜੂਗੀ।
ਛੱਡ
ਜਿਹੜੇ ਦਿਨ ਹੁੰਦੇ ਆ, ਕਈ ਵਾਰ ਪਸ਼ੂ ਇੱਕ ਦੋ ਦਿਨ ਵੱਧ ਵੀ ਲਿਜਾ ਸਕਦਾ। ਫੇਸ ਕੁਆਲਿਟੀ ਚੈੱਕ ਕਰ ਲਓ। ਇੱਧਰ ਨੂੰ ਲੈ ਚੱਲੀ ਵੀਰੇ, ਲੰਮੀ ਤੋਰ ਦੇ ਬਾਈ, ਚੈੱਕ ਕਰ ਸਕਦੇ ਹੋ।
ਪੂਰੀ ਫੇਸ ਕੁਆਲਿਟੀ ਵੀ ਸੋਹਣੀ, ਥਣਾਂ ਦੀ ਗਾਰੰਟੀ ਹੋਊ ਚ ਸਾਰੇ ਪਸ਼ੂਆਂ ਦੀ, ਆਪਦੇ ਪਾਸ ਕਰਕੇ ਅਗਲਾ ਲੈ ਜਾ ਸਕਦਾ।
ਥਣਾ ਦੀ ਡਨ ਹੋਊਗੀ ਬਾਈ। ਠੀਕ ਆ ਜੀ। ਇੱਕ ਦੋ ਦਿਨ ਪਸ਼ੂ ਕਈ ਵਾਰ ਕਰਮ ਵਾਲਾ ਉੱਪਰ ਵੀ ਲਿਜਾ ਸਕਦਾ। ਡੇਟ ਮੁਤਾਬਕ ਹਫਤਾ ਪਿਆ ਜੀ। ਸਤਾਰਾਂ ਕਿਲੋ ਦੀ ਬਾਈ ਦਸ ਦਾ ਗਾਰੰਟੀ ਤੇ ਆਈ ਹੈ ਜੀ। ਬਾਕੀ ਅੱਗੇ ਸੇਵਾ ਦੇ ਸਿਰ ਤੇ ਆ, ਜੇ ਕੋਈ ਵੀਰ ਵੱਧ ਕਰ ਲੂ ਤਾਂ ਪਲੱਸ ਵੀ ਲੈ ਸਕਦਾ ਬਾਕੀ।
ਐ ਕੋਈ ਲੱਸੀ ਲਾਵੇਂ ਜੀ, ਐ ਕੋਈ ਲੱਸੀ ਲਾਵੇਂ ਜੀ ਨਾ ਸਮਝ ਲੈ, ਪੂਰੇ ਵਜਨ ਵਾਲੀ ਗਾਂ ਆ।
ਠੀਕ ਆ ਜੀ, ਸਹੀ ਗੱਲ ਆ। ਵਜਨ ਵਜਨ ਚੰਗਾ, ਵਜਨ ਵਾਕਈ ਚੰਗਾ, ਲਿੱਸੀ ਨੀ ਗੀ। ਤੇ ਬਾਈ ਦੱਸਦਾ ਕਿ ਨਾਲ ਦਾ ਪਿੰਡ ਘੋਲੀਏ ਤੋਂ ਲਈ ਆ ਜੀ। ਝੋਲ ਹਵਾਨੇ 'ਚ ਬਹੁਤ ਪਈ ਆ ਜੀ। ਸਾਰੀਆਂ ਵਾਲਟਲਾਂ ਕਰਮ ਵਾਲੀ ਨੇ ਕੱਢ ਕੇ ਸੋਹਣਾ, ਥਣਾ ਦੇ ਸਾਈਜ਼ ਵੀ ਸੋਹਣੇ ਆ, ਕੈਪ ਤੇ ਲੱਗੇ, ਹੱਥੀ ਚਵਾਈ ਵਾਲਾ ਥਣ ਆ ਜੀ। ਦੇਖ ਸਕਦੇ ਹੋ, ਕੁਆਲਿਟੀ ਚੈੱਕ ਕਰ ਲਓ। ਡਿਮਾਂਡ ਕਰਨੀ ਬਈ ਆਪਾਂ ਜਮਾ ਲੈਣ ਦੇਣ ਵਾਲੀ।
ਮੁੱਲ ਕਰਾਉਣਾ ਤਾਂ ਪੈਂਦੇ ਆਪਾਂ ਵੀ ਲੋਕਾਂ ਨੂੰ ਚਾਲੀ ਮੰਗ ਲਾਂਗੇ, ਕੋਈ ਫਾਇਦਾ ਨਹੀਂ।
ਠੀਕ ਆ ਜੀ।
ਇਹ ਪੈਂਤੀ ਪੰਜ ਸੌ ਦੀ ਦੇਣੀ ਆ, ਛੋੜ ਸੌ ਰੁਪਈਆ ਕਰਨੀ ਵਿੱਚੋਂ।
ਛੋੜ ਉਤਲਾ ਕਰਦੇ ਚੱਲ, ਪੂਰੇ ਪੈਂਤੀ ਦੀ ਦੇਣੀ ਆ।
ਚਲ ਕਰ ਦਾਂਗੇ, ਕੋਈ ਨੀ, ਲੈ ਜਾ।
ਹੁਣ ਕੋਈ ਵੀਰ ਸੌਦੇਬਾਜ਼ੀ ਚ ਨਾ ਪਵੇ ਬਸ।
ਸੌਦੇ ਬਾਜੀ ਆਪਾਂ ਕਰਨੀ ਨਹੀਂ ਵੀਰੇ, ਕੋਈ ਫੋਨ ਹੀ ਉਹ ਲਾਵੇ ਜਿਹਨੇ ਲੈਣੀ, ਆਪਾਂ ਨਾ ਘੱਟ ਵੇਚਣੀ ਆ, ਸਵਾ ਕੇ ਵੇਚ ਲਾਂਗੇ, ਗਾਂ ਦੀ ਤਸੱਲੀ ਵਾਲੀ ਆ।
ਠੀਕ ਆ ਜੀ, ਠੀਕ ਆ ਜੀ, ਸਹੀ ਗੱਲ ਹੈ ਜੀ। ਹਜੇ ਬਾਕੀ ਵੀਰੇ
ਇੰਨੇ ਵਜਨ ਵਾਲੀ ਗਾਂ ਜਰਸੀ ਨਿਕਲਦੀ ਨਹੀਂ ਪਿੰਡਾਂ 'ਚ ਯਾਰ, ਇੰਨਾ ਵਜਨ ਵਾਲੀ ਗਾਂ ਕਿਹੜਾ ਮਿਲਦੀ ਹੈ।
ਨਹੀਂ ਨਿਕਲਦੇ। ਬਾਕੀ ਵੀਰੇ ਜਿੱਦੇ ਤਿਆਰ ਹੋਈ ਉਹਦੇ ਹਵਾਨੇ ਦੀ ਤਿਆਰ ਡੈਕ ਹੀ ਹੋਰ ਹੋਣੀ ਹੈ। ਜਿੱਦੇ ਜਮਾ ਟਾਈਮ ਤੇ ਤਿਆਰ ਹੋਈ, ਸਾਢੇ ਪੈਂਤੀ ਹਜ਼ਾਰ ਰੁਪਇਆ ਡਿਮਾਂਡ ਆ, ਵਿੱਚੋਂ ਲੈਸ ਹੋ ਜਾਊਗਾ ਜੀ। ਹਵਾਨਾ ਚੈੱਕ ਕਰ ਸਕਦੇ ਹੋ, ਸੋਹਣਾ ਗੁਲਾਬੀ ਥਣ, ਕੱਲਾ ਕੱਲਾ ਨਿਖੜਮਾ, ਫੋਟ ਨਹੀਂ ਸ਼ਾਂਖ ਨਹੀਂ। ਤੁਹਾਨੂੰ ਇਧਰੋਂ ਵੀ ਦਿਖਾ ਦਿੰਦੇ ਆ ਜੀ ਥਣ, ਚਾਰ ਹੀ ਥਣ ਆ ਬਾਕੀ।
ਆਪਣੀ ਆਦਤ ਹੈ ਨਹੀਂ ਗਲਤ ਪਸ਼ੂ ਵੇਚਣ ਦੀ।
ਠੀਕ ਹੈ ਜੀ,
ਹੁਣ ਆਹ ਜਰਸੀ ਵੇੜ ਖੜੀ ਆ, ਗਾਂ ਨੂੰ ਤਾਪ ਆ ਕੱਲ ਦਾ, ਦੁੱਧ ਹਜੇ ਵੀ ਅੱਠ ਕਿਲੋ ਹੈਗਾ ਗਾਂ ਹੇਠਾਂ।
ਠੀਕ ਹੈ ਜੀ,
ਕੀ ਫਾਇਦਾ ਯਾਰ ਮੈਂ ਮੁੱਲ ਘੱਟ ਕਰਕੇ ਵੇਚ ਲਾਂਗੇ, ਬਾਅਦ ਚ ਅਗਲਾ ਗਾਲਾਂ ਕੱਢੀ ਜਾਵੇ।
ਅੱਛਾ ਜੀ, ਸਹੀ ਗੱਲ ਆ ਜੀ। ਉਹ ਜਾਣੀ ਇਹਦਾ ਟ੍ਰੀਟਮੈਂਟ ਕਰਾਤਾ ਜੀ ਇਹਦਾ
ਜਿਹੜਾ ਪਸ਼ੂ ਸਹੀ ਉਹੀ ਵੇਚਣਾ ਜਾਂ ਗਲਤ ਤਾਂ ਨਹੀਂ ਵੇਚਣਾ ਬਸ। ਕੀ ਉਹ ਗਾਂ ਦਾ ਜਿਹੜੀ ਦਾ ਸੂਈ ਵੀ ਦਾ ਉਹ ਜਿਹੜੀ ਇੱਧਰਲੇ ਪਾਸੇ ਖੜੀ ਆ, ਉਹ ਆਪਾਂ ਵਿਖਾਉਣੀ ਨਹੀਂ ਜਿੰਨਾ ਟਾਈਮ ਸਹੀ ਨਹੀਂ ਹੁੰਦੀ ਗਾਂ ਬਈ।
ਬਿਮਾਰ ਦਾ ਜੀ? ਹਾਂਜੀ ਹਾਂਜੀ। ਅੱਛਾ, ਬਾਅਦ ਚ ਹੀ ਕਰਨੀ ਆਪਾਂ, ਬਾਅਦ ਚ ਹੀ ਵੀਡੀਓ 'ਚ ਪਾਵਾਂਗੇ।
ਹਾਂ ਆਪਾਂ ਹਾਂ ਆਪਾਂ ਸੇਲ ਹੀ ਨਹੀਂ ਕਰਨੀ ਹਜੇ।
ਠੀਕ ਹੈ ਜੀ।
ਕੀ
ਇੱਕ ਨੰਬਰ ਜਿਹੜੀ ਗੱਭਣ ਆ ਜੀ ਉਹੀ ਆ, ਦੋ ਨੰਬਰ ਨਹੀਂ, ਦੋ ਨੰਬਰ ਵਾਸਤੇ ਕੋਈ ਫੋਨ ਨਾ ਲਾਵੇ। ਤੇ ਇੱਕ ਨੰਬਰ ਦਾ ਪੈਂਤੀ ਹਜ਼ਾਰ ਰੁਪਇਆ ਡਿਮਾਂਡ ਆ ਜੀ, ਕੱਲੀ ਲੈਸ ਹੀ ਹੋਣੀ ਆ।
ਆਪਾਂ ਇਧਰੋਂ ਬਈ ਗੱਬਣ ਵੇੜ ਤੋਂ ਸ਼ੁਰੂ ਕਰਦੇ ਆਂ।
ਠੀਕ ਹੈ ਜੀ, ਅੱਗੇ ਵੀਰੇ।
ਸੂਈਆਂ ਗਾਂਗਾਂ ਨਾ ਭੈਣ ਭਰਾਵਾਂ ਨੂੰ ਬੇਨਤੀ ਵੀ ਵੀਡੀਓ ਸਿਰੇ ਤੱਕ ਵੇਖਿਓ, ਸੂਈਆਂ ਗਾਂਗਾਂ ਸਿਰੇ ਤੇ ਵਿਖਾਵਾਂਗੇ।
ਸਹੀ ਗੱਲ ਹੈ, ਮਗਰੋਂ ਵਿਖਾਵਾਂਗੇ।
ਹਾਂ
ਇਹ ਬਈ ਬੇਨਤੀ ਮੇਰੀ ਵੀ ਸਪੈਸ਼ਲ, ਵੀਡੀਓ ਨੂੰ ਸਿਰੇ ਐਂਡ ਤੱਕ ਵੇਖਿਆ ਕਰੋ, ਉਹਦੇ 'ਚ ਸਾਰੀ ਇਨਫੋਰਮੇਸ਼ਨ ਦਿੱਤੀ ਜਾਊਗੀ, ਹਰੇਕ ਪੱਖ ਤੋਂ ਪਸ਼ੂ ਦਿਖਾਇਆ ਜਾਊਗਾ। ਜੇ ਕੋਈ ਪੱਖ ਰਹਿ ਜਾਂਦਾ ਤਾਂ ਉਹਦੇ 'ਚ ਵੀਰੇ ਮਾਫੀ ਆ। ਮੇਰੀ ਕੋਸ਼ਿਸ਼ ਹੁੰਦੀ ਆ ਹਰੇਕ ਪੱਖ ਤੋਂ ਪਸ਼ੂ ਦਿਖਾਉਣ ਦੀ। ਦੋ ਨੰਬਰ ਆ ਜਾਂਦੀ, ਜੇ ਕਿਸੇ ਵੀਰ ਨੇ ਦੁੱਧ ਵਾਲੇ ਵੀ ਆ ਦਾ ਕੰਮ ਕਰਨਾ ਹੋਵੇ ਜੀ, ਉਹਦੇ ਵਾਸਤੇ ਆ ਜੀ ਵੱਡੀ ਗਾਂ।
ਹੌਲੀ ਰੋਕ ਲਾ, ਰੋਕ ਲਾ, ਰੋਕ ਲਾ, ਬੰਨ ਲਾ, ਬੰਨ ਲਾ।
ਸੂਆ ਵੀਰੇ ਕਿੰਨਵਾਂ ਜੀ?
ਇਹ ਸੂਆ ਪੰਦੇ ਰੀਨਲ ਗਾਂ ਬਾਈ ਜੀ, ਐਵੇਂ ਕਹਿਣ ਨੂੰ ਕੁਛ ਕਹੀ ਚੱਲ ਗਏ, ਮੂੰਹੋਂ ਛੇ ਦੰਦ ਆ, ਪਰ ਗਾਂ ਤੀਜਾ ਸੂਆ ਸੂੰਦੀ ਆ।
ਠੀਕ ਆ, ਦੰਦੋ ਛੇ ਆ।
ਆਪਾਂ ਆਪਦੇ ਦੰਦੋਂ ਛੇ ਆ, ਰਾਊ ਕੇ ਪਿੰਡ ਤੋਂ ਲਈ ਵੀ ਆ।
ਠੀਕ ਠੀਕ ਆ ਜੀ, ਦੰਦੋ ਛੇ ਆ, ਜੇ ਦੂਜਾ ਵੀ ਕਹਿ ਸਕਦੇ ਸੀ, ਪਰ ਓਰੀਜਨਲ ਤੀਜਾ ਸੂਆ।
ਹਾਂ ਹਾਂ ਵੱਡੀ ਬਹੁਤ ਆ, ਥਣ ਇਹੋ ਜਿਹਾ ਵਿਰਲੀ ਗਾਂ ਨੂੰ ਲੱਭਦਾ ਏ।
ਸਹੀ ਆ। ਥਣ ਚੈੱਕ ਕਰਾ ਦਿੰਨੇ ਆਪਾਂ ਜੀ। ਮੱਝਾਂ ਵਾਲਾ ਥਣ ਲੱਗਿਆ ਵਾ ਬਾਈ, ਬਿਲਕੁਲ ਹੱਥੀ ਚਵਾਈ ਵਾਲਾ, ਚਾਰ ਚਾਰ ਉਂਗਲਾਂ ਦਾ ਥਣ ਆ ਜੀ।
ਹਾਂ ਦਸ ਦਿਨਾਂ ਦੀ ਕੱਚੀ ਆ। ਹਾਂ
ਦਿਨ ਦਸਾਂ ਦਾ ਦੀ ਕੱਚੀ ਆ ਜੀ, ਬਾਕੀ ਇੱਕ ਦੋ ਦਿਨ ਪਸ਼ੂ ਕਈ ਵਾਰ ਉੱਪਰ ਵੀ ਲੈ ਜਾਂਦਾ।
ਹਾਂ ਹਾਂ ਜਿਹੜਾ ਦੁੱਧ ਦਾ ਰਿਕਾਰਡ ਆ ਵੀਰੇ ਆਪਾਂ ਨੂੰ ਦੱਸਿਆ ਉੱਨੀ ਲੀਟਰ ਦਾ।
ਇੱਧਰ ਨੂੰ ਤੁਰ।
ਤੇ ਵੀਰ ਭੈਣ ਭਰਾ ਮੇਰਾ ਕੋਈ ਕਵੇ ਆਪਦੀ ਸਮਝ ਨਾਲ ਲੈ ਸਕਦਾ, ਗਾਂ ਵੱਡੀ ਆ, ਪੱਚੀ ਕਿਲੋ ਵੀ ਦੇ ਸਕਦੀ ਆ, ਕੋਈ ਉੱਨੀ ਵੀ ਚੋ ਸਕਦਾ, ਪਰ ਆਪਾਂ ਨੂੰ ਦੁੱਧ ਦੀ ਜਣੀ ਆਏ ਵੀ ਆਪਣੇ ਘਰੇ ਨਹੀਂ ਚੋਂਗਾ ਵਾਂ, ਦੁੱਧ ਆਪਦਾ ਸਮਝ ਨਾਲ ਲਵੇ।
ਠੀਕ ਹੈ ਜੀ। ਸੇਵਾ, ਠੀਕ ਹੈ, ਸੇਵਾ ਦੇ ਦੇ ਸਿਰ ਤੇ ਹੀ ਹੁੰਦਾ ਦੁੱਧ, ਜਿੰਨਾ ਤੁਸੀਂ ਸੇਵਾ ਕਰ ਲਓਗੇ ਓਨਾ ਤੁਹਾਨੂੰ ਮਿਲ ਜੂਗਾ।
ਹਾਂ
ਹਾਈਟ ਬਾਈ ਦੇ ਹਿਸਾਬ ਨਾਲ ਚੈੱਕ ਕਰ ਦਿਓ, ਜਿਹੜਾ ਬਾਈ ਤੋਰਦਾ ਜੀ।
ਹਾਈਟ ਦਾ ਮੈਂ ਕੋਲ ਖੜ ਦੇਣਾ, ਹਾਈਟ ਦਾ ਸਵਾ ਪੰਜ ਫੁੱਟ ਗਾਂ ਦੀ ਹਾਈਟ ਹੋਊ।
ਸਹੀ ਗੱਲ ਹੈ ਜੀ। ਲਓ ਜੀ, ਹਾਈਟ ਬਾਈ ਦੀ ਛੇ ਫੁੱਟ ਹਾਈਟ ਆ ਤੇ ਬਾਈ ਦੇ ਹਿਸਾਬ ਨਾਲ ਅੰਦਾਜ਼ਾ ਤੁਸੀਂ ਆਪ ਹੀ ਲਾ ਲਿਓ ਜੀ।
ਪਿੱਛੋਂ ਹੋ ਕੇ ਗੌਰ ਨਾਲ ਗਾਂ ਵਿਖਾ, ਗਾਂ ਚੀਜ਼ ਕੀ ਆ।
ਬਾਕੀ ਕੱਚੀ ਜ਼ਰੂਰ ਆ, ਦਿਨ ਹਜੇ ਲੈ ਜੂਗੀ ਦੋ ਚਾਰ ਦਿਨ, ਕਈ ਵਾਰ ਪਸ਼ੂ ਵੱਧ ਵੀ ਲਿਜਾ ਸਕਦਾ ਜੀ। ਥਣਾਂ ਦੇ ਸਾਈਜ਼ ਸੋਹਣੇ, ਥਣਾਂ ਦੀ ਡੰਨ ਆ ਵੀਰੇ।
ਥਣਾਂ ਦੀ ਗਾਰੰਟੀ ਆ, ਚਾਰਾਂ ਦੀ ਭਾਰ ਪਿੱਛੇ ਦੀ ਗਾਰੰਟੀ ਆ।
ਠੀਕ ਆ ਜੀ। ਡਿਮਾਂਡ ਇਹਦੀ ਵੀ ਫਿਰ ਲੈਣ ਦੇਣ ਜੀ ਵਾਲੀ ਬਾਈ ਜਮਾ।
ਡਿਮਾਂਡ ਕਰਦੇ ਆ ਜੀ ਜਿਹੜਾ ਇੱਕ ਹੋਰ ਕਢਾ ਦਈਏ
ਠੀਕ ਆ ਜੀ, ਠੀਕ ਹੈ ਜੀ। ਬਾਕੀ ਤੋਰਾ ਤੂਰਾ ਚੈੱਕ ਕਰ ਸਕਦੇ ਹੋ, ਚੰਗਾ ਤੋਰਾ,
ਵੀ ਕੋਈ ਭੈਣ ਭਰਾ ਜਾਨੀ ਛੋਟ ਛੋਟੀ ਨਾ ਸਮਝ ਲੈ, ਗਾਂ ਵੱਡੀ ਆ।
ਵੱਡੀ ਗਾਂ ਜੀ, ਵੱਡੀ ਗਾਂ ਹੈ ਬਾਕੀ।
ਹਾਂ ਮੁੱਲ ਕਰਾਉਣ ਮੁੱਲ ਕਰਾਉਣ ਨੂੰ ਪਿੰਦੇ ਇਹੋ ਜਿਹੀ ਗਾਂ ਦਾ ਲੋਕ ਪੈਂਹਠ ਵੀ ਮੰਗ ਲੈਂਦੇ ਬਈ, ਸੱਠ ਤਾਂ ਆਮ ਹੀ ਹਰੇਕ ਹੀ ਮੰਗਦਾ, ਪਰ ਆਪਣਾ ਲੋਕਾਂ ਵਾਲਾ ਮੁੱਲ ਹੈ ਨਹੀਂਗਾ।
ਠੀਕ ਹੈ ਜੀ, ਠੀਕ ਹੈ।
ਪੰਤਾਲੀ ਹਜ਼ਾਰ ਚੋਂ ਹਜ਼ਾਰ ਰੁਪਈਆ ਛੋਟ ਕਰ ਦਾਂਗੇ, ਚੁਤਾਲੀ ਹਜ਼ਾਰ ਦੀ ਜਿਸ ਨੂੰ ਗਾਂ ਦੇਣੀ ਆ।
ਆਫਰ ਹੀ ਜੇ ਜੋੜਾ ਲੈ ਜੇ,
ਜੋੜਾ ਦਾ ਬਸ ਜੋੜੇ ਵਾਲਾ ਮੁੱਲ ਹੀ ਆ ਯਾਰ।
ਜੋੜੇ ਵਾਲਾ ਹੀ ਹੈ।
ਹਾਂ ਐਵੇਂ ਆਪਾਂ ਕੌਣ ਦਿੰਦਾ ਚੁਤਾਲੀ ਦੀ ਗਾਂ, ਤੈਨੂੰ ਵੀ ਦਿਸੀ ਜਾਂਦੀ ਆ।
ਠੀਕ ਹੈ ਜੀ। ਚੁਤਾਲੀ ਹਜ਼ਾਰ ਜਮਾ ਜਾਇਜ਼ ਡਿਮਾਂਡ ਆ ਜੀ, ਚੁਤਾਲੀ ਹਜ਼ਾਰ ਰੁਪਿਆ ਡਿਮਾਂਡ ਆ।
ਦਿਨ ਦਹਾਂ ਦੀ ਕੱਚੀ ਆ, ਦੁੱਧ
ਜਿੱਦੇ ਬਾਈ ਜਮਾ ਦਿਨਾਂ ਤੇ ਟਾਈਮ ਤੇ ਹੋਈ ਉਦੇ ਨਹੀਂ ਕਿਸੇ ਨੇ ਦੇਣੀ।
ਦੁੱਧ ਉੱਨੀ ਲੀਟਰ ਦੱਸਿਆ ਆਪਾਂ ਨੂੰ। ਕੋਈ ਭੈਣ ਭਰਾ ਆਪਦੀ ਸਮਝ ਨਾਲ ਲੈ ਲੈ ਵੀ ਆਪਾਂ ਦਸ ਚੋ ਸਕਦੇ ਹਾਂ, ਉੱਨੀ ਚੋ ਸਕਦੇ ਹਾਂ, ਹੁਣ ਦੁੱਧ ਆਪਣੇ ਘਰੇ ਨਹੀਂ ਚੋਂਗਾ ਆਉਂਗਾ ਜਿਹੜੀ ਗੱਲ ਆ।
ਠੀਕ ਹੈ ਜੀ, ਠੀਕ ਹੈ ਜੀ, ਠੀਕ ਹੈ ਜੀ।
ਹਾਂ
ਚਤਾ ਡਿਮਾਂਡ ਪੰਤਾਲੀ ਆ, ਚੁਤਾਲੀ ਹਜ਼ਾਰ ਦੀ ਹਜ਼ਾਰ ਛੋੜ ਆ ਜੀ, ਚੁਤਾਲੀ ਹਜ਼ਾਰ ਦੀ ਬਾਈ ਕਹਿੰਦਾ ਦੇ ਦਾਂਗੇ ਜੀ।
ਹਜ਼ਾਰ ਛੋੜ ਬੰਦ ਆ ਵੱਡੀ ਵੈੜ ਤੇ ਆ ਜਾ।
ਜਿਹਨੂੰ ਪਸੰਦ ਆਊਗੀ ਕਨੈਕਟ ਕਰ ਲਿਓ ਜੀ, ਸਕਰੀਨ ਦੇ ਥੱਲੇ ਵਾਲੇ ਪਾਸੇ ਨੰਬਰ। ਚਲੋ ਬੰਦ ਹੀ ਵੀਰ, ਇੱਧਰ ਸਾਈਡ ਤੇ ਬੰਦ ਹੀ ਇਹਨੂੰ। ਅੱਗੇ ਵੀਰੇ ਤਿੰਨ ਨੰਬਰ ਹੈ, ਇਹਦੀ ਕੀ ਡਿਟੇਲ ਆ ਜੀ?
ਇਹ ਵੀਰੇ ਆਪਾਂ ਆਪਦੇ ਪਿੰਡ ਤੋਂ ਗਾਂ ਲਈ ਵੀ ਆ, ਦਸ ਕੁ ਗਾਂਆਂ ਦਾ ਫਾਰਮ ਆ ਜਿਨ੍ਹਾਂ ਤੋਂ ਗਾਂ ਲਈ ਆ।
ਠੀਕ ਹੈ ਜੀ, ਠੀਕ ਹੈ ਜੀ।
ਹਾਂ, ਸੂਆ ਦੂਜਾ ਸੂੰਦੀ ਰੀਜਨਲ ਭਰਾ, ਮੂੰਹੋਂ ਛੇ ਦੰਦ ਵੱਛੀ ਆ।
ਸੂਆ ਕਿੰਨਵਾਂ ਜੀ? ਠੀਕ ਆ ਜੀ। ਦਿਨ ਕਿੰਨੇ ਲੈਂਦੀ ਹੈ ਜੀ?
ਦਿਨ ਹਜੇ ਹਫਤਾ ਪਿਆ ਬਈ।
ਇੱਕ ਹਫ਼ਤਾ ਪਿਆ।
ਹਾਂਜੀ, ਇੱਕ ਹਫਤਾ ਪਿਆ। ਕਾਨੇ ਖੋਲ ਦੇ।
ਕਿੰਨਾ ਬਾਜੂ ਜੀ?
ਇਹਦਾ ਰਿਕਾਰਡ ਬਾਈ ਲੀਟਰ ਦਾ ਗਾਂ ਦਾ ਬਈ, ਬਹੁਤ ਸੋਹਣੀ ਮੂੰਹ ਮੱਥੇ ਦੀ ਵੈੜ ਆ।
ਠੀਕ ਹੈ, ਠੀਕ ਆ। ਫੇਸ ਕੁਆਲਿਟੀ ਸੋਹਣੀ ਚੈੱਕ ਕਰੋ, ਸ਼ਾਈਨਿੰਗ ਵਾਲੀ ਸਕਿਨ ਆ ਪੂਰੀ।
ਹਾਂ,
ਠੀਕ ਹੈ ਜੀ। ਬਾਈ ਲੀਟਰ ਦਾ ਰਿਕਾਰਡ ਆ, ਡੇਟ ਮੁਤਾਬਕ ਹਫਤਾ ਪਿਆ। ਥਣ ਪੂਰਾ ਮੋਟਾ, ਹੱਥੀ ਚਵਾਈ ਵਾਲਾ।
ਚਵਾਈ ਲੱਗੀ ਆ ਬਈ ਯਾਰ, ਕਿਆ ਬਾਤਾਂ ਹੀ ਆ ਯਾਰ,
ਥਣ ਚੈੱਕ ਕਰਾਉਂਦੇ ਆ ਜੀ ਪਹਿਲਾਂ ਤੁਹਾਨੂੰ, ਪੂਰਾ ਮੋਟਾ ਥਣ ਲੱਗਿਆ ਵਾ, ਐ ਨਹੀਂ ਬਈ ਪਤਲਾ ਨਹੀਂਗਾ।
ਪੂਰੀ ਵੱਡੀ ਆਏ ਨਹੀਂ ਛੋਟੀ ਜੀ ਬੱਕਰੀ ਜੀ ਆ।
ਸਹੀ ਗੱਲ ਹੈ ਜੀ। ਦਿਨ ਜ਼ਰੂਰ ਲੈ ਜੂਗੀ, ਜੇ ਚਾਰ ਦਿਨ ਕਿਸੇ ਨੇ ਸਾਂਭ ਕੇ ਵੇਚਣੀ ਹੋਵੇ, ਚਲੋ ਉਹਦਾ ਵੀ ਵੀਰ ਦਾ ਫਾਇਦਾ ਹੋ ਜੂ, ਕਿਉਂਕਿ ਅਗਲੇ ਨੇ ਵੀ ਸਾਂਭ ਕਰਨੀ ਹੈ ਜੀ। ਝੋਲ ਗੱਠ ਡੂੜ ਗੱਠ ਵਾਂਗੂ ਪਈ ਹੈ ਜੀ, ਸਾਰੀਆਂ ਵਾਲ ਢਿੱਲਾਂ ਕਰਮ ਵਾਲੀ ਨੇ ਕੱਢ ਕੇ ਸੂਣਾ। ਹਾਈਟ ਲਗਭਗ ਉਹਦੇ ਬਰਾਬਰ ਹੀ ਹੈ ਜਿਹੜੀ ਪਹਿਲਾਂ ਦਿਖਾਈ ਆ। ਬਾਕੀ ਬਾਈ ਜਿਹੜਾ ਤੋਰ ਰਿਹਾ ਉਹਦੇ ਹਿਸਾਬ ਨਾਲ ਅੰਦਾਜ਼ਾ ਤੁਸੀਂ ਆਪ ਲਾ ਲਿਓ ਜੀ।
ਲੰਮੀ ਤੋਰ ਕੇ ਵਿਖਾ ਜਾ
ਥਣਾ ਦੀ ਡਨ ਡਨ ਆ ਬਾਈ ਥਣਾ ਦੀ।
ਯਾਰ। ਮੈਂ ਕਹਿੰਦਾ ਵੀ ਭਾਰ ਪਿੱਛੇ ਤੇ ਪੈਂਦੇ ਥਣਾਂ ਦੀ ਗਾਰੰਟੀ ਆ।
ਠੀਕ ਹੈ ਜੀ,
ਕੋਈ ਭਲਾ ਹਜ਼ਾਰ ਕਿਲੋਮੀਟਰ ਤੋਂ ਆਉਂਦਾ, ਜੇ ਕੋਈ ਥਣਾਂ ਦੀ ਗਾਂ ਗਲਤ ਸਾਬਤ ਕਰਦਾ ਕਿਰਾਇਆ ਦੇ ਕੇ ਮੋੜੂ।
ਠੀਕ ਹੈ ਜੀ। ਲਓ ਜੀ, ਥਣਾ ਵਾਲੇ ਪਾਸੇ ਤੇ ਭਾਰ ਪਿੱਛੇ ਤਾਂ ਬੇਫਿਕਰ ਹੋ ਜਾਓ। ਬਾਕੀ ਜਿਹੜਾ ਦੁੱਧ ਤੁਹਾਡੀ ਸੇਵਾ ਦੇ ਸਿਰ ਤੇ ਆ, ਜਿੰਨਾ ਤੁਸੀਂ ਕਰ ਲਓਗੇ ਓਨਾ ਤੁਹਾਨੂੰ ਮਿਲ ਜੂਗਾ।
ਰੋਕ ਲਾ ਪੁੱਤ।
ਥਣ ਬੈਕ ਸਾਈਡ ਤੋਂ ਵੀ ਚੈੱਕ ਕਰਾ ਦਿੰਨੇ ਆ ਜੀ, ਹੋਠ ਸ਼ਾਂਖ ਕੋਈ ਨਹੀਂ।
ਲੇਵੇ ਦੀ ਗਾਂ ਦੀ ਝੋਲੀ ਬਹੁਤ ਜ਼ਿਆਦਾ ਹੈ।
ਹਜੇ ਤਾਂ ਢਿੱਲ ਬਹੁਤ ਪਈ ਆ ਬਾਈ, ਖੁੱਲੇ ਲੈ ਜੂ ਹਫਤਾ।
ਹੂੰ ਹੂੰ
ਡਿਮਾਂਡ ਇਹਦੀ ਜਾਇਜ਼ ਜੀ ਬਾਈ।
ਮੁੱਲ ਨਹੀਂ ਕਰਨਾ, ਮੁੱਲ ਕਰਾਉਣਾ ਤਾਂ ਪਚਵੰਜਾ ਹਜ਼ਾਰ ਆ, ਛਿਆਲੀ ਹਜ਼ਾਰ ਦੀ ਵੈੜ ਦੇਣੀ ਆ, ਮੁੱਲ ਨਹੀਂ ਗਾ, ਚੋਂ ਸੌ ਰੁਪਈਆ ਛੋੜ ਕਰ ਦੂੰ।
ਠੀਕ ਹੈ ਜੀ। ਅੱਜ ਅੱਜ ਤਾਂ ਆਫਰ ਹੀ ਆ ਫਿਰ,
ਮੈਂ ਕਹਿੰਦਾ ਸਾਰੇ ਮਾਲ ਦਾ ਮੁੱਲ ਆਈ ਹੋਣਾ, ਸਾਰਿਆਂ ਦਾ ਸਿਰੇ ਤੱਕ ਆਈਆਂ ਵੱਡੀਆਂ
ਆਈ ਹੈ ਸਿਰੇ ਤੇ ਕਰੇ। ਅੱਜ ਜਿਹੜਾ ਫੋਨ ਤੇ ਬੈਠਾ ਹੋਇਆ ਵੀਡੀਓ ਦੇਖੀ ਜਾਂਦਾ ਹੋਇਆ, ਉਹਨੇ ਮੇਲਾ ਲੁੱਟ ਲੈਣਾ ਅੱਜ।
ਬਸ। ਤੇ ਜਾਣੀਆਂ ਵੀ ਅੱਜ ਸਾਰੀਆਂ ਤੁਹਾਨੂੰ ਦੱਸ ਦੇਣਾ, ਵਪਾਰੀਆਂ ਕੋਲ ਹੀ ਜਾਣਗੀਆਂ।
ਠੀਕ ਆ ਜੀ। ਵੀਡੀਓ ਪੈਣ ਦੀ ਦੇਰ ਆ ਤੇ ਬਸ ਨਾਲ ਦੀ ਨਾਲ ਹੀ ਵਿਕ ਜਾਣਾ ਜੀ ਸਾਰਾ ਮਾਲ। ਛਿਆਲੀ ਹਜ਼ਾਰ ਰੁਪਇਆ ਵੀਰੇ।
ਬਸ ਛਿਆਲੀ ਦੀ ਜਿਸ ਨੂੰ ਆ ਬੰਦੇ, ਮੁੱਲ ਨਹੀਂਗਾ।
ਠੀਕ ਆ, ਠੀਕ ਆ। ਛਿਆਲੀ ਦੀ ਯੈਸ ਨੋ ਆ। ਚਲੋ ਖੁਸ਼ੀ ਨਾਮੇ ਮਾੜੀ ਮੋਟੀ ਛੋੜ ਹੋ ਜੂਗੀ, ਪਰ ਉਹ ਸੌਦੇਬਾਜ਼ੀ ਵਾਲਾ ਕੰਮ ਨਹੀਂ।
ਹੂੰ
ਇੱਕ ਬਾਈ ਕੋਲ ਜਰਸੀ ਵੱਡੀ ਲਈ ਫਿਰਦਾ ਜੀ, ਚੈੱਕ ਕਰੋ। ਸੂਆ ਵੀਰੇ ਕਿੰਨਵਾਂ ਜੀ?
ਇਹ ਪਿੰਦਰ ਤੀਜਾ ਸੂਆ ਵੈੜ ਸੂੰਦੀ ਆ, ਫਾਰਮ ਚੋਂ ਵੱਛੀ ਲਈ ਪਈ ਆ।
ਠੀਕ ਆ ਜੀ,
ਇਹਦੇ ਕੰਨ 'ਚ ਟੈਗ ਆ, ਕੋਈ ਚੈੱਕਅਪ ਸਾਰਾ ਕਰ ਸਕਦਾ।
ਠੀਕ ਆ ਜੀ।
ਹਾਂ,
ਤੇ ਮੰਨ ਲਓ ਕਹਿ ਸਕਦੇ ਆ ਆਪਾਂ ਜਰਸੀ ਦੇ ਹਾਈਟ ਜਿਹੜੀ ਐਚ ਐਫ ਦੇ ਬਰੋਬਰ ਆਉਂਦੀ ਆ, ਉਹ ਵਾਲੀ ਹਾਈਟ ਆ,
ਉਹਨਾਂ ਦੇ ਬਰਾਬਰ ਉਹਨਾਂ ਦੇ ਬਰਾਬਰ ਖੜਾ ਦਿੰਦੇ ਆ ਆਪਾਂ। ਵੱਡੀਆਂ ਗਾਂਆਂ ਜਿੱਡੀ ਗਾਂ ਏ, ਰੰਗ ਜ਼ਰੂਰ ਵੱਛੀ ਦਾ ਕਾਲਾ ਏ।
ਓਡੀ ਗਾਂ ਹੈ। ਪਰ ਵੀਰੇ ਫਾਇਦਾ ਹੋ ਜਾਣਾ, ਦੁੱਧ ਦੀ ਫੈਟ ਦੀ ਚੰਗੀ ਹੋਣੀ ਆ।
ਤੋੜ ਦੇ। ਹਾਂ,
ਤੇ ਕਿੰਨਾ ਪਾਜੂ ਵੀਰੇ ਦੁੱਧ?
ਦੁੱਧ ਬਈ ਜਿਹੜੇ ਫਾਰਮ ਚੋਂ ਲਈ ਆ ਚੌਵੀ ਲੀਟਰ ਦਾ ਰਿਕਾਰਡ ਦੱਸਿਆ ਆਪਾਂ ਨੂੰ।
ਠੀਕ ਹੈ।
ਆਪਾਂ ਕੋਈ ਚੋ ਕੇ ਨਹੀਂ ਆਏ, ਕੋਈ ਭੈਣ ਭਰਾ ਆਪਦੇ ਲੇਵੇ ਦੇ ਜੱਜਮੈਂਟ ਨਾਲ ਆਪਦੀ ਲੈ ਸਕਦਾ।
ਕਿੰਨੇ ਦਿਨ ਲਊਗੀ?
ਦਿਨ ਹਜੇ ਪੂਰੇ ਸੱਤ ਪਏ ਆ, ਪਰ ਜਿਹੜੀ ਪਰ ਜਿਹੜੀ ਗਾਨੇ ਮੋੜ ਕੇ ਲੈ ਕੇ ਆਈ ਪੁੱਤ ਵੱਛੀ,
ਠੀਕ ਹੈ ਜੀ। ਸੱਤਾਂ ਸੱਤਾਂ ਦਿਨਾਂ ਤੱਕ ਤਾਂ ਪੂਰਾ ਟੌਪ ਦਾ। ਇੱਥੇ ਰੋਕ ਲਈ ਬਾਈ, ਹਵਾਨੇ ਤੇ ਆਪਾਂ ਵੇਂਜ ਦਿਖਾ ਦਈਏ ਜੀ, ਚੈੱਕ ਕਰ ਸਕਦੇ ਹੋ, ਨੇੜੇ ਤੋਂ ਚੈੱਕ ਕਰੋ ਜੀ। ਬਾਕੀ ਥਣਾਂ ਦੇ ਸਾਈਜ਼ ਆ, ਮਿਲਕ ਵੇਨ ਪੂਰੀ ਸਟਰੋਂਗ ਆਉਂਦੀ ਹੈ।
ਦੂਜੇ ਪਾਸੇ ਵੀ ਵਿਖਾਈ ਭਰਾ।
ਬੈਕ ਸਾਈਡ ਨੂੰ ਹਵਾਨਾ ਦੇਖ ਲਓ ਤੇ ਇੱਧਰਲੇ ਪਾਸੇ ਵੀ ਵੇਖ ਲਓ ਜੀ ਮਿਲਕ ਵੇਨ। ਬਾਕੀ ਹਵਾਨਾ ਸਾਰਾ ਨਾੜਾਂ ਨਾਲ ਭਰਿਆ ਪਿਆ ਜੀ।
ਸੂਆ ਤੀਜਾ ਦੱਸਦਾ ਜੀ ਬਾਈ, ਜਿਹੜਾ ਦੁੱਧ ਦਾ ਬਾਈ ਕਹਿੰਦਾ ਅੰਦਾਜ਼ਾ ਤੁਸੀਂ ਤਿਆਰੀ ਤੋਂ ਲਾ ਲਿਆ ਕਰੋ ਬਾਈ, ਸੱਤ ਕੁ ਦਿਨ ਹਜੇ ਲੈਂਦੀ ਹੈ ਜੀ, ਤੇ ਉਦੋਂ ਤੱਕ ਤਿਆਰੀ ਹੋਰ ਵੀ ਸੋਹਣੀ ਹੋਣੀ ਹੈ।
ਲੈ ਚੱਲ।
ਤਿਆਰੀ ਹਜੇ ਵੀ ਚੰਗੀ ਹੈ ਜੀ, ਪਰ ਉਦੋਂ ਤੱਕ ਹੋਰ ਸੋਹਣੀ ਹੋ ਜਾਊ। ਇਹਦੀ ਡਿਮਾਂਡ ਵੀਰੇ?
ਜਿਹੜਾ ਦੁੱਧ ਹੁੰਦਾ ਯਾਰ ਕੋਈ ਭੈਣ ਭਰਾ ਬਾਅਦ ਚ ਕਰਨ ਲੱਗ ਜਾਂਦਾ ਵੀ ਬਈ ਇੰਨਾ ਨਹੀਂ ਦਿੱਤਾ ਫਲਾਨਾ ਤੋਂ, ਕਹ ਬਈ ਗਰਮੀ ਹੈਗੀ ਵਸੋਂ ਵਾਲੀ, ਠੀਕ ਹੈ ਨਾ।
ਠੀਕ ਹੈ ਜੀ,
ਦੁੱਧ ਆਪਾਂ ਦੱਸਦੇ ਹੁੰਦੇ ਉਹਨਾਂ ਕੁ ਜਿੰਨਾ ਕੁ ਆਪਾਂ ਨੂੰ ਦੱਸਿਆ ਹੁੰਦਾ। ਹੁਣ ਅਗਲਾ ਵੱਧ ਵੀ ਚੋ ਸਕਦਾ ਘੱਟ ਵੀ, ਤਾਂਹੀਓ ਆਪਾਂ ਕਹਿ ਦਿੰਦੇ ਹਾਂ ਹਰੇਕ ਵੀਡੀਓ 'ਚ ਵੀ ਆਪਦਾ ਅੰਦਾਜ਼ਾ ਲਾ ਲਓ, ਅਸੀਂ ਦਸ ਚੋ ਸਕਦੇ ਹਾਂ ਕਿ ਪੰਦਰਾਂ ਚੋ ਸਕਦੇ ਹਾਂ ਕਿ ਚੌਵੀ।
ਠੀਕ ਹੈ ਜੀ, ਸਹੀ ਗੱਲ ਹੈ ਜੀ।
ਆਪਾਂ ਨੂੰ ਅਗਲੇ ਨੇ ਚੌਵੀ ਦੱਸਤਾ, ਆਪਾਂ ਦੱਸਤਾ। ਇਹ ਹੁਣ ਅਗਲਾ ਆਪਦਾ ਅੰਦਾਜ਼ਾ ਲਾ ਲੇ ਵੀ ਅਸੀਂ ਵੀਹ ਚੋਵਾਂਗੇ, ਤੀਹ ਚੋਵਾਂਗੇ, ਦਸ ਚੋਵਾਂਗੇ।
ਹਾਂਜੀ, ਕਿੰਨੇ ਚੋਂ ਮੰਗੇ? ਬਾਕੀ ਵੀਰੇ ਪੈਸੇ ਲਾਉਣੇ ਆਪਦੀ ਤਸੱਲੀ ਕਰੇ।
ਬਾਕੀ ਯਾਰ ਦੁੱਧ ਦੇਣਾ ਚੀਜ਼ ਨੇ ਬਾਈ।
ਹਾਂਜੀ,
ਹੁਣ ਗਾਂ ਵੀ ਵਿਖਾ ਦੇ ਕਿੱਡੀ ਹੈ, ਕਿਹੜਾ ਕੋਈ ਛੋਟੀ ਸ਼ੂਕਰ ਗਾਂ ਹੈ।
ਲਓ ਜੀ, ਆਪਾਂ ਚੈੱਕ ਕਰੋ, ਪੈਰਾਂ ਤੋਂ ਲੈ ਕੇ ਤੇ ਤਾਂ ਤੱਕ ਤੇ ਬਾਈ ਬਰੋਬਰ ਖੜਾ, ਤੇ ਬਾਈ ਦਾ ਕੱਦ ਛੇ ਫੁੱਟ ਆ, ਅੰਦਾਜ਼ਾ ਤੁਸੀਂ ਆਪ ਲਾ ਲਿਓ ਜੀ।
ਮੜਾ ਗਾਂ ਗਾਂ ਲ ਵੇਖ ਕੇ, ਗਾਂ ਲ ਵੇਖ ਕੇ ਕਹਿ ਦੇ ਕੋਈ। ਹੂੰ
ਬਾਕੀ ਹਵਾਨਾ ਚੈੱਕ ਕਰ ਸਕਦੇ ਹੋ, ਝੋਲ ਬਹੁਤ ਪਈ ਆ ਹਵਾਨੇ 'ਚ। ਇਹਦੀ ਡਿਮਾਂਡ ਵੀਰੇ ਜਮਾ ਜਾਇਜ਼
ਜਿਹਦਾ ਰੰਗ ਲਾਲ ਹੁੰਦਾ ਫਿਰ ਤਾਂ ਪੈਂਦਾ ਕੋਈ ਮੁੱਲ ਹੀ ਨਹੀਂ ਸੀ ਗਾਂ ਦਾ।
ਫੇਰ ਤਾਂ ਹੁਣ ਨਹੀਂ ਕਲਰ ਚਲੋ ਇਹ ਵੀ ਚੱਲਦਾ ਵੈਸੇ, ਕਾਫੀ ਕਲਰ ਆ ਜਾਂਦਾ, ਪਰ ਲਾਲ ਥੋੜਾ ਜਿਹਾ ਜ਼ਿਆਦਾ ਚੱਲਦਾ।
ਹਾਂ, ਪਰ ਫਿਰ ਤਾਂ ਆਪਣਾ ਲੱਖ ਪੰਜ ਮੰਗ ਲੈਂਦੇ, ਕੋਈ ਕੋਹ ਵੀ ਸੀਗਾ, ਫਿਰ ਤਾਂ ਗਾਂ ਜਿੰਨੇ ਦੀ ਮਰਜ਼ੀ ਵੇਚ ਲੈਂਦੇ।
ਠੀਕ ਹੈ ਜੀ,
ਪਰ ਹੁਣ ਮੁੱਲ ਨਹੀਂ ਕਰਨਾ, ਪਚਵੰਜਾ ਹਜ਼ਾਰ ਤੋਂ ਸੌ ਰੁਪਈਆ ਛੋਟ ਕਰਨੀ ਗਾਂ ਦੀ।
ਅੱਜ ਦੇ ਆਫਰ 'ਚ।
ਅੱਜ ਦੇ ਮੁੱਲ ਪੈਂਹਠ ਕਰਾ ਲਾ, ਸੱਤਰ ਕਰਾ ਲਾ, ਆਮ ਲੋਕਾਂ ਤੋਂ ਮੁੱਲ ਕਰਦੇ ਸਤਾਹਠ ਹਜ਼ਾਰ ਜਿਹੜਾ ਘਰੇ ਆਉਂਦਾ, ਪਰ ਪਚਵੰਜਾ ਚੋਂ ਛੋਟ ਕਰਨੀ।
ਠੀਕ ਹੈ ਜੀ,
ਵੱਛੀ ਦਾ ਮੂੰਹ ਵਿਖਾ ਮਾੜਾ ਵੀ ਕੀ ਚੀਜ਼, ਕੁਆਲਿਟੀ ਕੀ ਆ, ਪਿਓਰ ਜਰਸੀ ਮੂੰਹ ਕਹਿਣ ਦੀ।
ਠੀਕ ਹੈ ਜੀ, ਪਚਵੰਜਾ ਹਜ਼ਾਰ ਚੋਂ ਛੋੜ ਹੋ ਜੂ। ਫੇਸ ਕੁਆਲਿਟੀ ਚੈੱਕ ਕਰ ਸਕਦੇ ਹੋ, ਸੋਹਣੀ ਹੈ ਜੀ। ਬਾਕੀ ਠੰਡੀ ਸੀਲ ਤੁਹਾਨੂੰ ਦੇਖ ਹੀ ਗਈ ਹੈ ਜੀ, ਠੰਡੀ ਸੀਲ ਵੀ ਪੂਰੀ ਆ। ਇਹ ਨਾਗ ਹੋ ਗਿਆ ਜੀ ਆਪਣੇ ਚਾਰ, ਹੁਣ ਦੋ ਸੂਏ ਸਵਾਏ ਰਹਿ ਗਏ ਜੀ।
ਹਾਂ, ਹੁਣ ਸੂਈਆਂ ਦੀ ਵਾਰੀ ਆ ਗਈ, ਖੋਲ ਲਗਾ ਨੇ।
ਇੱਕ ਨੰਬਰ ਤੋਂ ਸ਼ੁਰੂ ਕਰਦੇ ਹਾਂ ਵੀਰੇ, ਸੂਆ ਕਿੰਨਵਾਂ ਜੀ?
ਸੂਆ ਪਹਿਲਾ, ਚਾਰ ਦੰਦ, ਵੱਡੀ ਜਰਸੀ, ਪੰਜਾਬ ਵਾਲੀ ਜਰਸੀ ਆ ਗਈ ਆ।
ਬੱਚਾ ਕੀ ਦਿੱਤਾ ਜੀ?
ਮਗਰ ਵੱਛੇ ਆ, ਦੋਵਾਂ ਮਗਰ ਹੀ ਵੱਛੇ ਆ।
ਠੀਕ ਆ, ਕਦੋਂ ਸੂਈ ਹੈ ਜੀ ਇਹ?
ਇਹ ਬਈ ਜੀ ਰਾਤ ਦੀ ਸੂਈ ਵੀ ਆ, ਕੱਲ ਦੀ।
ਠੀਕ ਹੈ ਜੀ, ਇਹ ਡਨ ਆ ਜੀ।
ਹਾਂ, ਸਾਰੀਆਂ ਨਾਲੋਂ ਸਾਰੀਆਂ ਨਾਲੋਂ ਕੱਦ 'ਚ ਵੱਡੀ ਵੱਛੀ ਆ,
ਥਣਾਂ ਦੇ ਸਾਈਜ਼ ਵੀ ਸੋਹਣੇ ਆ, ਕੱਦ 'ਚ ਵੱਡੀ ਹਾਈਟ ਆ, ਤੁਸੀਂ ਬਾਈ ਤੋਰ ਰਿਹਾ ਉਹਦੇ ਹਿਸਾਬ ਨਾਲ ਦੇਖ ਹੀ ਲਈ ਆ।
ਉਹਦੇ ਮੋਢੇ ਤੋਂ ਵੀ ਉੱਤੇ ਲੰਘਦੀ ਵੱਛੀ।
ਹਾਈਟ ਵਾਕਈ ਵੱਡੀ ਆ ਦੂਜਿਆਂ ਗਾਵਾਂ ਦੇ ਮੁਕਾਬਲੇ। ਤੇ ਕੱਲ ਦੀ ਸੂਈ ਆ ਜੀ, ਇਹ ਡਨ ਆ। ਬੱਚਾ ਮਗਰ ਆ ਜਾਂਦਾ ਜੀ ਬੱਚਾ।
ਵੇਖ ਇਧਰ ਲੈ,
ਲਓ ਜੀ, ਚੈੱਕ ਕਰ ਲਓ ਕਿੰਨਾ ਜਿਹੜਾ ਭਾਂਡੇ 'ਚ ਪਾਉਣ ਵਾਲਾ ਬੋਲਾ ਕਿੰਨਾ ਦਾ।
ਰੀਨਲ ਵੱਛੀ, ਚਾਰ ਦੰਦ ਆ।
ਠੀਕ ਹੈ ਜੀ,
ਵੱਛੀ ਦੀ ਕੁਆਲਿਟੀ ਵਿਖਾਏ, ਪੰਜਾਬ ਵਾਲੀ ਜਰਸੀ ਆ ਗਈ, ਆਏ ਨੇ ਵੀ ਕੋਈ ਭਾਰੀ ਜਰਸੀ ਆ।
ਲਓ ਜੀ ਚੈੱਕ ਕਰੋ, ਸਹੀ ਗੱਲ। ਇਹ ਉਹਨਾਂ ਦੇ ਤਾਂ ਵੀਰੇ ਕੱਦ ਹੀ ਨਹੀਂ ਹੁੰਦੇ ਏਡੇ ਏਡੇ, ਚੈੱਕ ਕਰ ਸਕਦੇ ਹੋ ਜੀ।
ਚੈੱਕ ਕਰਾ ਚੀਜ਼ ਕੀ ਆ।
ਜਿਹੜਾ ਭਾਂਡੇ ਵਾਲਾ ਬੋਲਾ ਕਿੰਨਾ ਤਿਆਰ ਹੈ ਜੀ?
ਪਿੰਦੇ ਇੱਕ ਚਵਾਈ ਹੋਈ ਆ ਗਾਂ ਦੀ ਬਈ ਕੱਲ ਅੱਠ ਨੇ, ਠੀਕ ਆ, ਅੱਜ ਤੜਕੇ ਹੋਈ ਆ।
ਇੱਕੋ ਹੀ ਹੋਏ। ਠੀਕ ਹੈ ਜੀ, ਹਾਂਜੀ,
ਅੱਜ ਤੜਕੇ ਖਾਲੀ ਕੀਤੀ ਆ ਵੱਛੀ, ਸਾਢੇ ਪੰਜ ਲੀਟਰ ਬੋਲੀ ਕੱਢੀ ਆ। ਕੋਈ ਭੈਣ ਭਰਾ ਗਿਆਰਾਂ ਲੀਟਰ ਮੰਨ ਕੇ ਵਹਿੜ ਦਾ ਸੌਦਾ ਕਰ ਸਕਦਾ।
ਠੀਕ ਹੈ ਜੀ,
ਖੱਟੇ ਰੰਗ ਦੀ ਬੋਲੀ ਆ, ਬੱਚਾ ਲਾ ਕੇ ਧਾਰਾਂ ਮਾਰ ਕੇ ਵਿਖਾਉਣਗਾ ਵੀਡੀਓ ਦੇ ਵਿੱਚ, ਕੋਈ ਝੂਠ ਵਾਲਾ ਕੰਮ ਹੈ ਨਹੀਂਗਾ।
ਚਲੋ ਜੀ ਵਿਖਾ ਦਿਓ। ਸਹੀ ਗੱਲ ਹੈ ਜੀ। ਗਿਆਰਾਂ ਲੀਟਰ ਬੋਲੀ ਮੰਨ ਕੇ ਆ ਜੇ, ਤੇ ਜਿਹਦੇ ਥੱਲੇ ਗਿਆਰਾਂ ਲੀਟਰ ਫਿਟਿੰਗ ਵਾਲਾ ਜੀ।
ਲੰਮੀ ਤੋਰ ਦੇ ਵੱਛੀ, ਲੰਮੀ ਤੋਰ ਦੇ। ਪਰ ਵੱਛੀ ਦਾ ਲੇਵਾ ਵਿਖਾ ਵੀ ਕੀ ਚੀਜ਼ ਆ, ਸਾਰੀ ਸਾਰੀ ਉਮਰ ਖਰਾਬ ਹੋਣ ਵਾਲਾ ਲੇਵਾ ਨਹੀਂ।
ਮਸਟੈਟਸ ਵਗੈਰਾ ਦੀ ਪ੍ਰੋਬਲਮ ਜਮਾ ਨਹੀਂ ਆਉਂਦੀ ਜੀ ਇਹ ਹਵਾਨੇ ਨੂੰ। ਬਾਕੀ ਦੁਪਹਿਰ ਦੇ ਟਾਈਮ ਵੀਡੀਓ ਬਣਾ ਰਹੇ ਆ ਜੀ।
ਵੱਛੀ ਦੇ ਥੋੜੀਆਂ ਜਿਹੀਆਂ ਭਲਾਂ ਸੀਗੀਆਂ, ਇਹ ਤਾਂ ਵੱਛੀ ਖਾਲੀ ਕੀਤੀ ਵੀ ਆ।
ਠੀਕ ਹੈ ਜੀ,
ਵੱਛੀ ਇੱਕ ਬੂੰਦ ਵੀ ਦੁੱਧ ਦਾ ਹੋਵੇ ਤੇ ਗਾਰੰਟੀ ਹੋਊਗੀ, ਹੱਥ ਨੇ ਆਪਦਾ ਬੰਦਾ ਕੋਈ ਚੋ ਸਕਦਾ, ਤੜਕੇ ਵੀ ਚੋ ਸਕਦਾ।
ਠੀਕ ਹੈ ਜੀ, ਠੀਕ ਹੈ ਜੀ। ਮੋੜ ਲਈ ਵੀਰੇ।
ਕਿਉਂ ਜੇ ਜੇ ਭਲਾਂ ਵਾਲੀ ਵੱਛੀ ਆਪਾਂ ਸਾਫ਼ ਨਹੀਂ ਕਰਦੇ ਤੇ ਭਲਾਂ ਵੱਧ ਜਾਂਦੀਆਂ।
ਇਹਦਾ ਫਿਰ ਉਹ ਫਿਰ ਵੱਧ ਜਾਂਦੀ ਆ, ਵੱਧ ਜਾਂਦੀ ਆ, ਉਹਦੇ 'ਚ ਫਿਰ ਦੁੱਧ ਦਾ ਵੀ ਨੁਕਸਾਨ ਹੋ ਜਾਂਦਾ ਜੀ।
ਹੁਣ ਤਾਂ ਘਟ ਗਈਆਂ ਇਹ ਮੜੇ ਕਾਲੀਆਂ, ਹਾਂ ਕਾਲੀਆਂ ਮਿਰਚਾਂ ਦੇਤੀਆਂ ਹੀ ਹਟ ਗਈਆਂ, ਹੁਣ ਤਾਂ ਜਮਾਂ ਸਾਫ਼। ਅੱਜ
ਜਮਾਂ ਲੈਣ ਦੇਣ ਵਾਲੀ ਡਿਮਾਂਡ ਜੀ
ਐਡੀ ਦਾ ਭਲਾ ਸੱਤਰ ਮੰਗਾਲਾ ਪੈਂਦੇ, ਪਰ ਪੰਜਾਹ ਚੋਂ ਦੋ ਹਜ਼ਾਰ ਛੋੜ ਕਰਨੀ ਆ, ਪੱਚੀ ਸੌ ਵੀ ਨਹੀਂ ਕਰਨੀ।
ਅੜਤਾਲੀ ਹਜ਼ਾਰ ਦੀ, ਅੜਤਾਲੀ ਸੌ ਦੀ, ਅੜਤਾਲੀ ਹਜ਼ਾਰ ਦੀ, ਅੜਤਾਲੀ ਹਜ਼ਾਰ ਦੀ ਬਾਈ ਕਹਿੰਦਾ ਦੇਣੀ ਆ ਜੀ।
ਹੋਰ ਦੱਸ। ਹਾਂ ਹਾਂ ਲੈ ਚੱਲ,
ਵੈੜ ਇਹ ਬੱਚਾ ਮਗਰ ਬੱਚਾ, ਹਵਾਨਾ ਬਹੁਤ ਸੋਹਣਾ, ਖੂਬਸੂਰਤੀ ਹਵਾਨੇ ਦੀ ਬਹੁਤ ਆ। ਬਾਕੀ ਜੇ ਸ਼ਾਮ ਨੂੰ ਵੀਡੀਓ ਬਣਾਉਂਦੇ ਤਾਂ ਹੋਰ ਵੀ ਫਿੱਟ ਕਰ ਜਾਣਾ ਸੀਗਾ।
ਵੀਡੀਓ ਦਾ ਟਾਈਮ ਵੀ ਵਿਖਾ ਸਕਦੇ ਆ ਬਾਈ, ਵਿਖਾ ਦੇ, ਚੈੱਕ ਕਰਾ ਦੇ ਸਾਰਾ, ਇਹਦਾ ਝੂਠ ਵਾਲਾ ਕੰਮ ਹੈ ਨਹੀਂ।
ਵੀਡੀਓ ਦਾ ਟਾਈਮ ਦਿਖਾ ਦਿੰਨੇ ਆ ਜੀ, ਦੋ ਵੱਜ ਕੇ ਤੇ ਬਾਰਾਂ ਮਿੰਟ ਹੋ ਗਿਆ। ਥਣ ਲੇਵੇ ਦੀ ਜੱਜਮੈਂਟ ਉਹ ਹਿਸਾਬ ਨਾਲ ਕਰਿਓ। ਇਹਦੀ ਡਿਮਾਂਡ ਅੜਤਾਲੀ ਹਜ਼ਾਰ ਰੁਪਿਆ, ਵਿੱਚੋਂ ਲੈਸ ਹੋ ਜਾਊ।
ਬੱਚਾ ਬਾਈ ਲਾ ਕੇ ਵਿਖਾਉਣੇ ਆ, ਧਾਰਾ ਮਾਰ ਕੇ ਵਿਖਾਉਣੇ।
ਠੀਕ ਹੈ ਜੀ, ਦਿਖਾਇਓ ਜੀ।
ਹਾਂ
ਬਾਕੀ ਧਾਰਾ ਮਾਰ ਕੇ ਤੁਹਾਨੂੰ ਚੈੱਕ ਕਰਾ ਦਿੰਨੇ ਆ। ਮਾਰਦੀ ਵੀਰੇ ਧਾਰਾ, ਕੱਲੇ ਕੱਲੇ ਥਣ ਚੋਂ ਵੀ ਮਾਰਦੀ, ਇਕੱਠੀਆਂ ਵੀ ਮਾਰਦੀ।
ਪਹਿਲਾਂ ਵੇਖ ਲਾ ਥਣ ਤੇ ਹੁਣ ਵੇਖ ਲਾ ਥਣ।
ਪਸਮਾ ਕੇ ਜੀ ਸੋਹਣਾ ਥਣ ਕੱਢ ਲਿਆ। ਪਹਿਲਾ ਪਸਮਾ ਹੈ ਨਹੀਂ ਸੀਗਾ, ਹੁਣ ਪਸਮਾ ਹੋ ਗਿਆ ਜੀ।
ਪਲੂਣ ਵੱਛੀ ਦਾ ਵਿਰਲੀ ਨੂੰ ਥਣ ਲੱਗੂ ਪੂਰਾ ਐ ਮੁੱਠ ਲੈ, ਐ ਨੀ ਚੁੜਕੀਆਂ ਨਾ ਚੋਵਾਂਗੇ।
ਠੀਕ ਹੈ ਜੀ, ਠੀਕ ਹੈ ਜੀ। ਲਓ ਜੀ, ਗੰਨੇ ਵਰਗੀ ਚਵਾਈ ਆ ਪੂਰੀ, ਮਗਰਲਿਆਂ ਚ ਵੀ ਮਾਰਦੀ ਵੀਰੇ। ਲਓ ਜੀ, ਪੂਰੀ ਮੋਟੀ ਤੇ ਪੋਲੀ ਚਵਾਈ ਆ ਬਾਈ, ਜਮਾ ਪੋਲੀ ਆ। ਮੈਂ ਕਿਹਾ ਪੰਜ ਸੱਤ ਮਿੰਟ ਹੀ ਲੱਗਣਾ। ਅੜਤਾਲੀ ਹਜ਼ਾਰ ਰੁਪਿਆ ਡਿਮਾਂਡ ਆ, ਵਿੱਚੋਂ ਲੈਸ ਹੋ ਜਾਊਗਾ ਜੀ।
ਹੁਣ ਮੜਾ ਵੱਛੀ ਦਾ ਮਗਰੋਂ ਵੀ ਲੇਵਾ ਚੈੱਕ ਕਰਾ।
ਬਾਕੀ ਹੁਣ ਸੋਹਣਾ ਹਵਾਨਾ ਬਣਾ ਲਿਆ ਕਿਉਂਕਿ ਪਸਮ ਆਈ ਜੀ। ਇੱਧਰ ਨੂੰ ਹੱਕ ਦੀ ਵੀਰੇ ਥੋੜਾ ਜਿਹਾ। ਲਓ ਜੀ, ਚੈੱਕ ਕਰੋ। ਅੱਗੇ ਵਾਲਾ ਨਾਗ ਬਾਹਰ ਹੀ ਲੈ ਚੱਲੀ ਵੀਰੇ, ਇਹਦੀ ਡਿਟੇਲ ਬਾਹਰ ਹੀ ਦਿੰਨੇ ਆ।
ਉਹ ਹਾਂ ਬਈ
ਲਓ ਜੀ, ਚੈੱਕ ਕਰੋ, ਬਾਹਰ ਹੀ ਲੈ ਆਇਓ ਜੀ।
ਖੋਲ ਗਾਨੇ ਗਾਂ।
ਉਹ ਉਹਦੇ ਸੂਆ ਕਿੰਨਾ ਵੀਰੇ? ਉਹ
ਉਹ ਦੂਜਾ ਸੂਆ ਛੇ ਦੰਦ ਵੱਛੀ ਆ, ਉਹ ਵੀ ਰਾਤ ਸੂਈ ਆ।
ਕਦੋਂ ਸੂਈ ਹੈ ਜੀ? ਇਕੱਠੀਆਂ ਜਿਹੀਆਂ ਸੂਈਆਂ।
ਨਹੀਂ ਇਹ ਪਹਿਲਾਂ ਸੂਈ ਆ, ਹਾਂ ਉਹ ਬਾਅਦ ਚ ਸੂਈ, ਗਾਰੰਟੀ ਹੋਊਗੀ।
ਇਹ ਪਹਿਲਾ ਸੂਈ ਹੈ ਜੀ। ਠੀਕ ਹੈ ਜੇ, ਡਨ ਹੈ ਜੀ। ਠੀਕ ਆ। ਉਹਦੇ ਥੱਲੇ ਭਾਂਡੇ ਵਾਲਾ ਬੋਲਾ ਕਿੰਨਾ ਤਿਆਰ ਆ?
ਉਹਦੇ ਠਾਂ ਹੋਊਗਾ ਬਈ ਤੜਕੇ ਪਹਿਲੀ ਚਵਾਈ ਦੇ ਵਿੱਚ ਛੇ ਕਿਲੋ ਦੁੱਧ ਕੱਢਿਆ।
ਪਹਿਲੀ ਚਵਾਈ।
ਹਾਂ
ਠੀਕ ਆ ਬਾਈ, ਤੇ ਜਾਨੀ
ਦੂ ਦੂਜੀ ਹੱਥ ਨਹੀਂ ਕਰਨੀ,
ਬਾਰਾਂ ਕ ਮੰਨ ਕੇ ਆ ਜੀ।
ਬਾਰਾਂ ਮੰਨ ਕੇ ਆ ਜਾਓ ਭੈਣ ਭਰਾ।
ਠੀਕ ਆ ਜੀ। ਇਹ ਗੋਲਡਨ ਜਰਸੀ, ਇਹਨੂੰ ਗੋਲਡਨ ਕਹਿ ਦਿੰਦੇ ਆ ਜੀ।
ਰੀਜਨਲ ਪੰਜਾਬ ਵਾਲੀ ਜਰਸੀ ਮੱਲੀਆਂ ਵਾਲੇ ਪਿੰਡ ਤੋਂ ਲਈ ਆ। ਹਾਂ
ਥੋੜਾ ਜਿਹਾ ਮਿਕਸ ਜਿਹਾ ਆ ਜਾਂਦਾ ਕਲਰ ਜੀ। ਇਹ ਜਰਸੀਆਂ ਪੰਜ ਛੇ ਰੰਗਾਂ ਚ ਆਉਂਦੀਆਂ ਜੀ। ਰਾਤ ਦੀ ਸੂਈ ਆ ਜੀ, ਜੇਰਡ ਪ੍ਰੋਪਰ ਡਨ ਆ ਵੀਰੇ।
ਹਾਂਜੀ ਗਾਰੰਟੀ ਹੈ ਜੀਰ ਦੀ।
ਠੀਕ ਆ ਜੀ। ਇਹਦੇ ਥੱਲੇ ਬਾਰਾਂ ਕਿਲੋ ਬੋਲਾ ਮੰਨ ਕੇ ਆ ਜਾਓ, ਬੱਚਾ ਇਹਦੇ ਮਗਰ ਵੀ। ਸੂਆ ਦੂਜਾ ਸੂਈ ਆ ਜੀ, ਰਾਤ ਦੀ ਸੂਈ ਆ, ਬਾਰਾਂ ਕਿਲੋ ਬੋਲਾ ਮੰਨ ਕੇ ਆ ਜੇ। ਜੇਰ ਪ੍ਰੋਪਰ ਡਨ ਆ। ਥੋੜਾ ਜਿਹਾ ਕੈਮਰੇ ਤੋਂ ਡਰਦਾ ਜੀ। ਬਾਕੀ ਥਣਾਂ ਦੇ ਸਾਈਜ਼ ਬਹੁਤ ਸੋਹਣੇ ਆ ਜੀ। ਥਣ ਕੱਲਾ ਕੱਲਾ ਸੋਹਣਾ ਗੁਲਾਬੀ ਥਣ। ਬੱਚਾ ਇਹਦੇ ਮਗਰ ਵੀ ਵੱਛਾ ਆ ਜਾਂਦਾ ਜੀ। ਬੱਚਾ ਕਿੰਨਾ ਕੁ ਪਾਜੂ ਵੀਰੇ ਦੁੱਧ? ਬਾ ਕੋਈ ਗੱਲ ਨਹੀਂ, ਇੱਥੇ ਰੋਕ ਲਈ।
ਸੀਲਾਂ ਤੋਂ ਪੁੱਜ ਕੇ ਕੋਈ ਨਾ ਕੋਈ ਭੈਣ ਭਰਾ ਕਹੇ ਵੀ ਗਰਮ ਆ ਵੱਛੀ,
ਸਹੀ ਗੱਲ ਹੈ ਜੀ। ਡਿਮਾਂਡ ਜਮਾ ਲੈਣ ਦੇਣ ਵਾਲੀ ਇਹਦੀ ਜੀ।
ਇਹ ਕਿਹੜਾ ਹੋਰ ਕਢਾ ਦਈਏ ਵੱਛੀ ਆ ਯਾਰ।
ਕਢਾ ਦਿਓ ਜੀ, ਕਢਾ ਦਿਓ। ਥਣਾਂ ਦੀ ਡਨ ਆ ਵੀਰੇ।
ਯਾਰ ਐ ਜੀ ਚਵਾਈ ਕਿਸੇ ਗਾਂ ਨੂੰ ਨਹੀਂ ਹੋਣੀ।
ਬਾਕੀ ਥਣ ਵੀ ਇਹਦਾ ਗਿੱਠ ਗਿੱਠ ਤੇ ਲੱਗਿਆ ਵਾ ਪੂਰਾ।
ਰੀਜਨਲ ਪੰਜਾਬ ਵਾਲੀ ਮੱਲੀਆਂ ਨੇ ਪਿੰਡ ਤੋਂ ਜਰਸੀ ਲਈ ਵੀ ਐ।
ਠੀਕ ਹੈ ਜੀ।
ਪਲੂਨ ਦੇ ਦੁੱਧ ਦਾ ਰਿਕਾਰਡ ਉੱਨੀ ਲੀਟਰ ਦਾ ਹੈ।
ਠੀਕ ਹੈ, ਜਾਊ ਬਾਹਰ ਹੈ ਬਈ ਇੱਥੇ।
ਬਾਈ ਯਾਰ ਜਾ ਸਕਦੀ, ਵੱਡੀ ਆ, ਛੋਟੀ ਥੋੜੋਂ।
ਬਾਕੀ ਬਾਰਾਂ ਲੀਟਰ ਤਾਂ ਬੋਲਾ ਹੀ ਨੈਟ ਤਿਆਰ ਆ ਜੀ, ਆਪਦੀ ਦੋ ਟਾਈਮ ਚਾਰ ਟਾਈਮ ਮਿਲਕਿੰਗ ਕਰ ਸਕਦੇ।
ਹਾਂ,
ਥੋੜਾ ਜਿਹਾ ਨਾ ਉਪਰਾ ਕਰਦਾ ਪਸ਼ੂ, ਕਿਉਂਕਿ ਨਵੇਂ ਥਾਂ ਤੇ ਆ ਕੇ ਥੋੜਾ ਕਰ ਹੀ ਜਾਂਦਾ ਹੁੰਦਾ ਪਸ਼ੂ ਕੋਈ ਕੋਈ ਜੀ। ਜਮਾ ਲੈਣ ਦੇਣ ਵਾਲੀ ਡਿਮਾਂਡ ਵੀਰੇ।
ਇਹ ਵੱਛੀ ਦਾ ਮੁੱਲ ਪਚਵੰਜਾ, ਪੰਜਾਹ ਦੀ ਜਿਸ ਨੂੰ ਦੇਣੀ ਆ।
ਠੀਕ ਹੈ ਜੀ, ਡਿਮਾਂਡ ਬਾਈ ਪਚਵੰਜਾ ਹਜ਼ਾਰ ਰੁਪਿਆ ਕਰਦਾ, ਮਾਰ ਕੇ ਤੁਹਾਨੂੰ ਚੈੱਕ ਕਰਾ ਦਿੰਦੇ।
ਚਵਾਈ ਲੱਗੀ, ਕਿਆ ਬਾਤਾਂ, ਨਿਆਣਾ ਨਹੀਂ ਪਾਉਣਾ, ਬੱਚਾ ਨਹੀਂ ਛੱਡਣ ਦੀ ਲੋੜ ਲੈ।
ਠੀਕ ਹੈ ਜੀ। ਲਓ ਜੀ, ਜਿਵੇਂ ਮਰਜ਼ੀ ਤੁਰਿਆ ਜਾਂਦਾ ਪਿਆ ਜੀ, ਚੈੱਕ ਕਰ ਸਕਦੇ ਹੋ। ਮਗਰ ਲੈਂਚ ਵੀ ਮਾਰਦੀ ਵੀਰੇ। ਚਲੋ, ਥਣਾਂ ਦੀ ਡਨ ਆ, ਬੇਫਿਕਰ ਹੋ ਜਾਓ ਜੀ। ਬਾਕੀ ਖੱਟਾ ਬੋਲਾ ਤੁਹਾਨੂੰ ਵੈਸੇ ਹੀ ਦਿਖ ਰਿਹਾ ਹੋਣਾ ਵੀਡੀਓ 'ਚ। ਓਕੇ ਜੀ, ਬਾਰਾਂ ਕਿਲੋ ਬੋਲਾ ਨੈਟ ਰੈਡੀ ਆ। ਪੰਜਾਹ ਹਜ਼ਾਰ ਦੀ ਯੈਸ ਨੋ ਆ ਜੀ। ਜਿਹਨੂੰ ਕੋਈ ਵੀ ਐਨੀਮਲ ਪਸੰਦ ਆਊਗਾ, ਨੰਬਰ ਸਕਰੀਨ ਤੇ ਚੱਲਦਾ ਰਹੂਗਾ ਜੀ, ਬਾਈ ਨਾਲ ਕਨੈਕਟ ਕਰ ਸਕਦੇ ਆ ਜੀ। ਧੰਨਵਾਦ।